ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਆਪਣੇ ਫੇਸਬੁੱਕ ਫਰੈਂਡ ਜਿਹੜੇ ਆਪਣੇ ਭਰਾ ਆ। ਤੇ ਇਹ ਯਾਰ ਮੁੰਡਾ ਆ, ਮੰਨ ਲਓ ਵਿਚਾਰੇ ਇਹਦਾ ਪਿੰਡ ਨਹੀਂ ਪਤਾ ਦੱਸਦਾ ਚੰਗੀ ਤਰ੍ਹਾਂ। ਤੇ ਦੇਖ ਲਓ ਕਿੱਥੇ ਦਾ ਹੋਊਗਾ। ਤੇ ਇਹਦੇ ਵਿਚਾਰੇ ਲੱਤ ਤੇ ਵੀ ਸੱਟ ਲੱਗੀ ਆ ਤੇ ਇਹਨੂੰ 4-5 ਦਿਨ ਅਸੀਂ ਹੋ ਗਏ ਇੱਧਰ ਮੰਨ ਲਓ ਫਿਰਦਾ ਸੀਗਾ ਤੇ ਅਸੀਂ ਅੱਜ ਦੇਖਿਆ ਇਹਨੂੰ। ਤੇ ਜੇ ਇਹਨੂੰ ਕੋਈ ਪਛਾਣ ਸਕਦਾ ਆ ਮੇਰਾ ਭਰਾ, ਜ਼ਰੂਰ ਇਹਦੀ ਹੈਲਪ ਕਰੋ। ਤੇ ਕਿਉਂਕਿ ਇਹਦੇ ਸੱਟਾਂ ਰਗੜਾਂ ਮੂੰਹ ਤੇ ਬਹੁਤ ਲੱਗੀਆਂ ਆ, ਦੇਖ ਲਓ।
ਪਿੰਡ ਰਾਜੋਆਣਾ ਦੱਸਦਾ।
ਪਿੰਡ ਰਾਜੋਆਣਾ ਤੇਰਾ? ਬੋਲਦਾ ਤਾਂ ਸਾਰਾ ਕੁਝ ਸਹੀ ਆ ਬਿਲਕੁਲ, ਤੇ ਉਦਾਂ ਮਤਲਬ ਦੱਸਦਾ ਨਹੀਂ ਸਾਰਾ ਕੁਝ। ਉਦਾਂ ਪੰਜਾਬੀ ਆਪਣਾ ਭਰਾ ਆ ਤੇ ਪੰਜਾਬੀ ਆ ਨਾ?
ਆਪਣਾ ਭਰਾ ਆ ਇਹਦਾ।
ਇਹ ਨਾਂ ਕੀ ਤੇਰਾ?
ਮੇਰਾ ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ ਜਸ਼ਨ?
ਜਸ਼ਨ।
ਹੈਂ?
ਜਸ਼ਨ, ਜਸਪ੍ਰੀਤ।
ਆ ਜਸਪ੍ਰੀਤ ਸਿੰਘ ਜਸ਼ਨ, ਜਿੱਦਾਂ ਜਸ਼ਨ ਕੱਚਾ ਨਾਂ ਹੋਣਾ। ਅੱਛਾ, ਤੇਰਾ ਨਾਂ ਜਸਪ੍ਰੀਤ ਸਿੰਘ ਜਸ਼ਨ ਆ ਨਾ?
ਘਰੇ ਕੌਣ ਆ?
ਯਾਰ ਤੇਰਾ, ਤੂੰ ਦੱਸਦਾ, ਤੇਰਾ ਘਰ ਭੈਣ ਭਰਾ ਕੋਈ ਹੋਣਾ ਹੀ ਆ, ਕੋਈ ਨਾ ਚਾਚਾ ਤਾਇਆ ਕੋਈ ਤਾਂ ਹੋਊਗਾ ਤੇਰਾ।
ਤੇਰਾ ਪਰਿਵਾਰ ਚ ਕੋਈ ਨਹੀਂ ਹੈਗਾ?
ਤਾਇਆ ਹੈਗਾ, ਕਾਲਾ ਨਾਂ ਇਹਦਾ।
ਤਾਏ ਦਾ ਨਾਂ ਕਾਲਾ ਹੈ?
ਪਿੰਡ ਰਾਜੋਆਣਾ। ਇਹ ਕਿਹੜਾ?
ਨਹੀਂ, ਘਰ ਤੇਰਾ ਘਰ ਹੈਗਾ ਤੇਰਾ ਘਰ? ਫਿਰ ਉੱਥੇ ਮਤਲਬ ਜੇ ਮਾਂ ਪਿਓ ਤੇਰੇ
ਮਾਂ ਪਿਓ
ਹੈਗੇ ਆ? ਹੈਗੇ ਆ ਨਾ? ਮੰਮੀ ਹੈ ਨਹੀਂ?
ਰੋਣ ਲੱਗ ਪਿਆ ਯਾਰ। ਰੋ ਨਾ, ਰੋ ਨਾ ਗੁਰੂ।
ਨਹੀਂ, ਕੋਈ ਨਹੀਂ ਭਰਾ, ਤੇਰਾ ਆਪਾਂ ਦੇ ਪਾ ਦੇਣੀ ਆ। ਤੇ ਤੇਰੇ ਜਾਣ ਪਛਾਣ ਦੇ ਕੋਈ ਵੀ ਕੋਈ ਦਰਦ ਤਕਲੀਫ ਹੁੰਦੀ ਕੋਈ? ਹੈਂ? ਸੁਣ ਗੱਲ, ਦਰਦ ਤਕਲੀਫ ਤੇਰੇ ਤੇ ਨਹੀਂ ਕੋਈ ਹੁੰਦੀ ਹੈਗੀ? ਹੈਂ? ਉਹ ਨਾ ਟੈਨਸ਼ਨ ਲੈ, ਤੇਰੀ ਕਿੱਥੇ ਆ ਉਹ ਸਾਨੂੰ ਦੱਸ ਦੇ, ਅਸੀਂ ਤੇਰੀ ਲਿਆ ਦਾਂਗੇ। ਕਿੱਥੇ ਆ ਉਹ? ਥਲੇ? ਪਿਛਲੇ ਪਿੰਡ ਆ?
ਹਾਂ, ਉਹ ਵਿੱਚ।
ਢਾਬੇ ਤੇ?
ਨਹੀਂ, ਢਾਬੇ ਤੋਂ ਅੱਗੇ ਆ ਮਾੜੀ ਜਿਹੀ।
ਉਹ ਅਗਲੇ ਪਾਸੇ ਜਿਹੜਾ ਏਦਾਂ ਦਾ ਬਣਿਆ ਆ।
ਆ, ਉਹ ਉੱਥੇ ਆ ਬੱਸ ਸਟੈਂਡ ਤੇ। ਕੋਈ ਨਹੀਂ, ਤੇਰੇ ਲਿਆ ਦਾਂਗੇ, ਤੈਨੂੰ ਹੋਰ ਰਜਾਈਆਂ ਦਾ ਨਾ ਟੈਨਸ਼ਨ ਲੈ, ਰਜਾਈਆਂ ਤੈਨੂੰ ਹੋਰ ਵੀ ਦੇ ਦਾਂ। ਤੈਨੂੰ ਕੋਈ ਛੱਡ ਕੇ ਗਿਆ ਇੱਥੇ? ਆਪੇ ਹੀ ਆਇਆ? ਨਹੀਂ, ਤੂੰ ਇੱਧਰ ਆ ਕਿੱਦਾਂ ਗਿਆ ਏਦਾਂ?
ਇੰਨੇ ਦੂਰ ਕਿੱਦਾਂ ਆ ਗਿਆ?
ਮਤਲਬ ਇੰਨੀ ਦੂਰ ਆਇਆ ਕਿੱਦਾਂ?
ਤੈਨੂੰ ਕੁੱਟਿਆ ਕਿਸੇ ਨੇ? ਆ ਕੀ ਹੋਇਆ?
ਮੇਰੇ ਬਜਾਏ ਬਾਹਰ ਰਹਿਣ ਨਾ ਹੋ ਗਿਆ।
ਯਾਰ, ਇਹਨੂੰ ਕਿਸੇ ਨੇ ਨਾ ਮੇਰੇ ਹਿਸਾਬ ਨਾਲ ਮਾਰਾ ਮੂੰਹ।
ਚੱਲ, ਬਾਕੀ ਮੇਰਾ ਭਰਾ ਜੇ ਕੋਈ ਵੀ ਦੱਸਿਓ ਤੇ ਆਪਾਂ ਪਿੰਡ ਭਾਰ ਸਿੰਘਪੁਰ, ਜ਼ਿਲ੍ਹਾ ਜਲੰਧਰ, ਫਿਲੌਰ ਤੋਂ ਨਵਾਂ ਸ਼ਹਿਰ ਰੋਡ ਤੇ ਆਪਣਾ ਪਿੰਡ ਆ। ਤੇ ਜੇ ਕਿਸੇ ਵੀ ਨੂੰ ਵੀ ਇਹਦਾ ਭਰਾ ਇਹਦਾ ਪਤਾ ਹੋਵੇ ਲੱਗੇ ਤਾਂ ਜ਼ਰੂਰ ਇਹਦੀ ਮਦਦ ਹੋ ਜਾਵੇ। ਤੇ ਕਿਉਂਕਿ ਇਹ ਦੱਸਦਾ ਆ ਕਿ ਮੇਰਾ ਪਿੰਡ ਰਾਜੋਆਣਾ ਆ ਤੇ ਆਪਣੇ ਦੂਆ ਤਾਏ ਦਾ ਨਾਮ ਕਾਲਾ ਦੱਸਦਾ ਆ।
ਤਾਏ ਦਾ ਨਾਮ ਕਾਲਾ।
ਆਹ ਸਾਡਾ ਪਿੰਡ ਆ ਭਾਰ ਸਿੰਘਪੁਰ।
ਜਸ਼ਨਪ੍ਰੀਤ ਸਿੰਘ ਨਾਮ ਕਹਿੰਦਾ।
ਤੇ ਫਿਲੌਰ ਤੋਂ ਨਵਾਂ ਸ਼ਹਿਰ ਰੋਡ ਤੇ ਆ ਜੀ ਇਹ ਪਿੰਡ ਸਾਡਾ। ਤੇ ਕੋਈ ਵੀ ਮੇਰਾ ਭਰਾ ਹੈਲਪ ਕਰੇ ਜ਼ਰੂਰ, ਹੈਂ।